Hlo g, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਗਰਮੀ ਦਾ ਸੀਜ਼ਨ ਹੁਣ ਚੱਲ ਰਿਹਾ ਹੈਗਾ, ਦੀ ਜ਼ਰੂਰਤ ਹੈਗੀ ਕਾਟਨ ਦੇ ਦੁਪੱਟੇ ਦੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਤੁਹਾਡੇ ਲਈ ਕਾਟਨ ਦੇ ਦੁਪੱਟਿਆਂ ਦੀ ਲੈ ਕੇ ਆਏ ਹਾਂ। ਕਿਸੇ ਵੀ ਮੇਰੀ ਭੈਣ ਨੇ, ਜਿਵੇਂ ਆਪਾਂ ਨੂੰ ਸੂਟਾਂ ਦੇ ਆਰਡਰ ਆਉਂਦੇ ਰਹਿੰਦੇ ਨੇ, ਤੁਸੀਂ ਨਾਲ ਦੁਪੱਟਾ ਲੈਣਾ ਹੁੰਦਾ ਤਾਂ ਤੁਸੀਂ ਵੀਡੀਓ ਦੇਖ ਕੇ ਸਿਲੈਕਟ ਕਰ ਸਕਦੇ ਹੋਗੇ। ਪਹਿਲਾ ਕਲਰ ਆ ਗਿਆ ਆਪਣੇ ਕੋਲ ਮਸਟਰਡ। 100 ਰੁਪਏ ਦਾ ਦੁਪੱਟਾ ਹੋਊਗਾ ਇਹ ਜਿਹੜਾ ਆਪਾਂ ਦਿਖਾਵਾਂਗੇ ਤੁਹਾਨੂੰ। ਪਿਓਰ ਕਾਟਨ ਦਾ ਦੁਪੱਟਾ ਹੋਊਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਇੱਕ ਪੀਸ ਆਪਾਂ ਤੁਹਾਨੂੰ ਸਿਰਫ ਖੋਲ ਕੇ ਦਿਖਾਵਾਂਗੇ। ਆਹ ਵਾਲਾ ਪੰਨਾ ਗਾ ਦੁਪੱਟੇ ਦਾ। ਲੈਂਥ ਵੀ ਚੈੱਕ ਕਰ ਸਕਦੇ ਹੋ, ਪੰਨਾ ਵੀ ਚੈੱਕ ਕਰ ਸਕਦੇ ਹੋ। 2.25 ਤੋਂ ਪਲੱਸ ਹੀ ਹੋਊਗਾ ਥੋੜਾ ਮੋਟਾ। ਹੈਗਾ ਪੂਰਾ ਦੁਪੱਟਾ 2.25 ਮੀਟਰ ਦਾ ਰਹਿਣ ਵਾਲਾ, ਆਰਾਮ ਨਾਲ ਖੁੱਲਾ ਡੁੱਲਾ ਬੁੱਕਲ ਵੱਜੂਗੀ ਇਹਦੀ ਦੁਪੱਟੇ ਦੀ। ਪੂਰਾ ਪੰਨਾ ਮਿਲਣਾਗਾ ਤੁਹਾਨੂੰ, 100 ਰੁਪਏ ਦਾ ਦੁਪੱਟਾ ਰਹਿਣ ਵਾਲਾਗਾ। ਕਿਸੇ ਵੀ ਮੇਰੀ ਭੈਣ ਨੇ ਸੂਟ ਦੇ ਨਾਲ ਆਰਡਰ ਕਰਨਾਗਾ ਤਾਂ ਤੁਸੀਂ ਮੰਗਵਾ ਸਕਦੇ ਹੋ। ਅਗਲਾ ਕਲਰ ਆ ਗਿਆ ਆਪਣੇ ਕੋਲੇ ਗ੍ਰੇ, ਗੋਲਡਨ, ਗ੍ਰੇ ਦੇ ਵਿੱਚ ਫਰੋਜੀ, ਗੋਲਡਨ ਦੇ ਵਿੱਚ ਕਾਫੀ, ਵਾਈਟ ਪਿੰਕ ਵਿੱਚ ਥੋੜਾ ਜਿਹਾ ਕਰੋਸ਼ੀਏ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋਗੇ। ਲਾਈਟ ਪਿਸਤਾ ਕਲਰ, ਇਹਨਾਂ ਦਾ ਵੀ ਰੇਟ ਆ ਜਿਹੜਾ 100 ਰੁਪਏ ਰਹਿਣ ਵਾਲਾ ਗਾ। ਲਾਈਟ ਪਿੰਕ ਕਲਰ, ਇੱਕ ਫਲਾਰਾਂ ਵਾਲਾ ਆ ਗਿਆ ਮੈਕਸ ਜਿਹਾ, ਤੁਸੀਂ ਕਿਸੇ ਵੀ ਸੂਟ ਨਾਲ ਲੈ ਸਕਦੇ ਹੋਗੇ। ਜੈਪੁਰੀ ਦੁਪੱਟੇ ਆ ਗਏ ਵਿੱਚ ਆਪਣੇ ਕੋਲੇ। ਓਨੀਅਨ ਜਿਹਾ ਸ਼ੇਡ ਆ ਗਿਆ। ਬਹੁਤ ਜ਼ਿਆਦਾ ਵਧੀਆ ਖੁੱਲੇ ਡੁੱਲੇ ਦੁਪੱਟੇ ਨੇ। ਇਹ ਜੈਪੁਰੀ ਆ ਗਏ, ਇਹ ਵੀ 100 ਰੁਪਏ ਦਾ ਦੁਪੱਟਾ ਰਹਿਣ ਵਾਲਾ ਗਾ। ਆਮ ਮਾਰਕੀਟ 'ਚ 125 ਦਾ, 150 ਦਾ ਵੀ ਸੇਲ ਹੋਈ ਜਾਂਦਾ ਗਾ, ਦੇਖ ਸਕਦੇ ਹੋ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਨਾਂ ਦੀ ਜੈਪੁਰੀ ਦੁਪੱਟਿਆਂ ਦੀ। ਇਹਦੇ ਵਿੱਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ ਜੈਪੁਰੀਆਂ 'ਚ। ਫਰੋਜੀ ਕਲਰ ਮਿਲ ਜੂਗਾ, ਗ੍ਰੀਨ ਕਲਰ ਮਿਲ ਜੂਗਾ, ਗ੍ਰੇ ਜਿਹਾ ਕਲਰ ਆ ਗਿਆ। ਆਹ ਵਾਲੇ ਕਲਰ ਨੇ ਇਹਨਾਂ ਦੇ ਵਿੱਚ। ਜੈਪੁਰੀ ਸਾਰੇ ਦੁਪੱਟੇ ਨੇ ਇਹ। ਇਹਨਾਂ ਦਾ ਵੀ ਰੇਟ ਆ ਜਿਹੜਾ 100 ਰੁਪਈਆ ਰਹਿਣ ਵਾਲਾ ਗਾ।
ਤੁਸੀਂ 5-10 ਜ਼ਿਆਦਾ ਕੁਆਂਟੀਟੀ 'ਚ ਮੰਗਾਉਣੇ ਨੇ, ਤੁਸੀਂ ਉਹ ਵੀ ਮੰਗਵਾ ਸਕਦੇ ਹੋਗੇ। ਖੋਲ ਕੇ ਆਪਾਂ ਤੁਹਾਨੂੰ ਦਿਖਾਤੇ ਨੇ, ਸਾਰਾ ਫਰੈਸ਼ ਪੀਸ ਹੋਊਗਾ, ਕੋਈ ਇਹਨਾਂ ਦੇ ਵਿੱਚ ਕੋਈ ਅਫੈਕਟਡ ਪੀਸ ਨਹੀਂ ਹੋਣਾ ਹੈਗਾ। ਇੱਕ ਆਹ ਵਾਲੇ ਦੁਪੱਟੇ ਆ ਗਏ ਆਪਣੇ ਕੋਲੇ ਬਹੁਤ ਜ਼ਿਆਦਾ ਵਧੀਆ। ਇਹਨਾਂ ਦਾ ਜਿਹੜਾ ਰੇਟ ਆ ਉਹ 150 ਰੁਪਈਆ ਰਹਿਣ ਵਾਲਾ ਗਾ। ਇਹ ਗਲੈਕਸੀ ਦੇ ਨੇ, ਚੈੱਕ ਕਰ ਸਕਦੇ ਹੋ। ਇਹ ਦੁਪੱਟਾ ਗਾ ਨਾ ਜਿਹੜਾ ਦੋ ਸੀਜ਼ਨ ਆਰਾਮ ਨਾਲ ਲਾਉਂਦਾ ਗਾ, ਅਸੀਂ ਘਰੇ ਵੀ ਲੈ ਕੇ ਰੱਖਦੇ ਆਂਗੇ, ਦੋ ਸੀਜ਼ਨ ਲਾ ਦਿੰਦਾ ਇਹ ਵਾਲਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਰੈੱਡ ਕਲਰ ਮਿਲ ਜੂਗਾ, ਯੈਲੋ ਮਿਲ ਜੂਗਾ, ਇਹ ਜੈਪੁਰੀ ਦੀ ਤਰ੍ਹਾਂ ਆ ਗਏ ਥੋੜੇ ਜਿਹੇ, ਪਿੰਕ ਮਿਲ ਜੂਗਾ। ਇਹਨਾਂ ਦੇ ਵਿੱਚ ਇਹੀ ਕਲਰ ਨੇ। ਅੱਗੇ ਆਉਗੇ ਆਪਣੇ ਕੋਲੇ ਬਲੈਕ ਦੁਪੱਟੇ। ਇਹਨਾਂ ਦਾ ਜਿਹੜਾ ਰੇਟ ਆ ਬਲੈਕ ਦੁਪੱਟਿਆਂ ਦਾ 200 ਰੁਪਈਆ ਰਹਿਣ ਵਾਲਾ ਗਾ। ਆਹ ਵਾਲੇ ਦੁਪੱਟੇ ਨੇ ਬਲੈਕ, ਚੈੱਕ ਕਰ ਸਕਦੇ ਹੋ। ਇੱਕ ਡਿਜ਼ਾਈਨ ਦੇ ਦੋ ਵੀ ਲੈ ਸਕਦੇ ਹੋਗੇ, ਇੱਕ ਵੀ ਲੈ ਸਕਦੇ ਹੋ। ਬਰੀਕ ਪ੍ਰਿੰਟ 'ਚ ਵੀ ਆ ਗਏ। ਬਾਕੀ ਦੁਪੱਟੇ ਆਪਣੇ ਕੋਲੇ ਬਹੁਤ ਜ਼ਿਆਦਾ ਪਏ ਨੇ, ਤੁਸੀਂ 10, 20, 50 ਚਾਹੇ ਇਕੱਠੇ ਵੀ ਲੈ ਸਕਦੇ ਹੋਗੇ, ਇੰਨੇ ਵੀ ਤੁਹਾਨੂੰ ਮਿਲ ਜਾਣਗੇ। ਕੁਛ ਕੁ ਆਪਾਂ ਦਿਖਾਤੇ, ਹਜੇ ਆਪਣੇ ਕੋਲੇ ਕਾਫੀ ਜ਼ਿਆਦਾ ਦੁਪੱਟੇ ਹੋਰ ਪਏ ਨੇ। ਇਹਨਾਂ ਦੀ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ ਲਾ ਦਾਂਗੇ ਜਾਂ ਕਿਸੇ ਦਿਨ ਦੁਬਾਰੇ ਸੂਟਾਂ ਦੇ ਨਾਲ ਦਿਖਾ ਦਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜੇ ਅੱਜ ਵਾਲੇ ਦਿਖਾਏ ਨੇ, ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰਕੇ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਮੈਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।